jai sai ji ਦੀ ਸਾਰਿਆਂ ਨੂੰ ਜੀ ਮੇਰੇ ਵੱਲੋਂ, ਜਿੰਨੇ ਵੀ ਤੁਸੀਂ ਮੇਰੇ ਨਾਲ ਮੇਰੇ ਚੈਨਲ ਦੇ ਉੱਤੇ ਜੁੜੇ ਹੋਏ ਹੋ। ਕੱਲ ਨੂੰ ਵੀਰਵਾਰ ਆ ਤੇ ਇਹ ਕੰਮ ਤੁਸੀਂ ਜ਼ਰੂਰ ਕਰਨਾ ਆ, ਜੇ ਤੁਸੀਂ ਚਾਹੁੰਦੇ ਹੋ ਕਿ ਅੱਗੇ ਤੁਹਾਡਾ ਪਿਆਰ ਸਾਈਂ ਜੀ ਦੇ ਨਾਲ ਹਮੇਸ਼ਾ ਬਣਿਆ ਰਵੇ। ਕੰਮ ਕੀ ਆ, ਮੈਂ ਤੁਹਾਨੂੰ ਦੱਸਦਾ ਆ, ਕਿਉਂਕਿ ਮੈਨੂੰ ਇਹ ਹੁੰਦਾ ਕਿ ਜਿੰਨੇ ਤੁਸੀਂ ਮੇਰੇ ਨਾਲ ਮੇਰੇ ਚੈਨਲ ਦੇ ਉੱਤੇ ਜੁੜੇ ਹੋਏ ਹੋ, ਕੋਈ ਵੀ ਕਿਸੇ ਦੀਆਂ ਗੱਲਾਂ 'ਚ ਆ ਕੇ ਗਲਤ ਤਰੀਕੇ ਨਾਲ ਗਲਤ ਰਸਤੇ ਤੇ ਨਾ ਜਾਵੇ, ਵਹਿਮਾਂ ਭਰਮਾਂ 'ਚ ਨਾ ਪਵੇ। ਸੋ ਕੱਲ ਨੂੰ ਵੀਰਵਾਰ ਆ, ਕੱਲ ਨੂੰ ਤੁਸੀਂ ਦਰਬਾਰ ਜਾ ਕੇ ਇਹ ਕੰਮ ਸਾਰਿਆਂ ਨੇ ਕਰਨਾ, ਚਾਹੇ ਤੁਸੀਂ nakodar darbar ਜਾ ਰਹੇ ਹੋ ਜਾਂ ਤੁਸੀਂ ਕਿਸੇ ਵੀ ਪਿੰਡ ਦੇ ਵਿੱਚ ਰਹਿੰਦੇ ਹੋ, ਉੱਥੇ ਨੇੜੇ ਤੇੜੇ ਕਿਸੇ ਦਰਬਾਰ ਤੇ ਜਾ ਰਹੇ ਹੋ। ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਅੱਗੇ, ਬਾਬਾ ਮੁਰਾਦ ਸ਼ਾਹ ਸਰਕਾਰ ਜੀ ਦੇ ਅੱਗੇ, ਆਪਣੇ ਪੀਰ ਫਕੀਰ ਦੇ, ਆਪਣੇ ਗੁਰੂ ਦੇ ਅੱਗੇ ਜਾ ਕੇ ਕੱਲ ਨੂੰ ਤੁਸੀਂ ਕੀ ਕੰਮ ਕਰਨਾ ਆ? ਤੁਸੀਂ ਜਾ ਕੇ ਸਾਈਂ ਜੀ ਦੇ ਅੱਗੇ ਇਹ ਅਰਦਾਸ ਕਰਨੀ ਆ ਕਿ ਸਾਈਂ ਜੀ, ਮੈਂ ਅੱਜ ਦਰਬਾਰ ਆਇਆ, ਇਹ ਵਾਅਦਾ ਕਰਦਾ ਕਿ ਹੁਣ ਤੱਕ ਮੈਂ ਜੇ ਕਿਸੇ ਵੀ ਮਤਲਬ ਦੇ ਲਈ ਆਇਆ ਦਰਬਾਰ, ਤੁਹਾਡੇ ਕੋਲੋਂ ਕੁਝ ਲੈਣ ਲਈ, ਕੁਝ ਮੰਗਣ ਵਾਸਤੇ, ਪਰ ਅੱਜ ਮੈਂ ਇਹ ਵਾਅਦਾ ਕਰਕੇ ਜਾ ਰਿਹਾ ਕਿ ਸਰਕਾਰ, ਅੱਜ ਤੋਂ ਬਾਅਦ ਮੈਂ ਦਰਬਾਰ ਜਦੋਂ ਵੀ ਆਉਣਾ ਆ ਨਾ, ਕਿਸੇ ਮਤਲਬ ਲਈ ਨਹੀਂ ਆਉਣਾ, ਕੁਝ ਮੰਗਣ ਲਈ ਨਹੀਂ ਆਉਣਾ। ਜਦੋਂ ਵੀ ਮੈਂ ਆਉਣਾ ਸਰਕਾਰ, ਮੈਂ ਤੁਹਾਨੂੰ ਮਿਲਣ ਆਉਣਾ, ਤੁਹਾਡੇ ਪਿਆਰ ਕਰਕੇ ਆਉਣਾ, ਸਕੂਨ ਲੈਣ ਵਾਸਤੇ ਆਉਣਾ ਆ, ਰੂਹ ਦੇ ਸਕੂਨ ਵਾਸਤੇ, ਰੂਹ ਦੀ ਸ਼ਾਂਤੀ ਵਾਸਤੇ ਆਉਣਾ ਆ। ਇਹ ਕੰਮ ਤੁਸੀਂ ਸਾਰਿਆਂ ਨੇ ਕੱਲ੍ਹ ਨੂੰ ਦਰਬਾਰ ਜਾ ਕੇ ਕਰਨਾ ਹੀ ਕਰਨਾ ਆ। ਦੇਖਦੇ ਹਾਂ ਕਿਹੜੇ ਨੇ ਜਿਹੜੇ ਇਹ ਵਾਅਦਾ ਕਰਦੇ ਨੇ ਕੱਲ੍ਹ ਨੂੰ ਦਰਬਾਰ ਜਾ ਕੇ, ਉਹ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ ਕਿ ਅਸੀਂ ਜਾ ਕੇ ਆਏ ਹਾਂ ਤੇ ਵਾਅਦਾ ਕਰਕੇ ਆਏ ਹਾਂ। ਜਿੱਦਣ ਤੁਸੀਂ ਸਾਈਂ ਜੀ ਤੋਂ ਬਿਨਾਂ ਮਤਲਬ ਨਾਲ ਪਿਆਰ ਲੈਣ ਲੱਗ ਗਏ ਨਾ, ਤੁਹਾਨੂੰ ਕੁਝ ਮੰਗਣ ਦੀ ਲੋੜ ਪੈਣੀ ਹੋਈ ਨਹੀਂ। ਸੋ ਵੀਡੀਓ ਨੂੰ ਫਟਾਫਟ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰਨਾ, ਫੋਲੋ ਕਰਨਾ ਨਾ ਭੁੱਲਿਓ। jai sai ji ਦੀ।